ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਅ, ਸੁ- amritsar ਸਾਹਿਬ ਦੀ ਸ਼੍ਰੀ ਸੁਲਤਾਨਵਿੰਡ ਰੋਡ ਦੇ ਉੱਪਰ ਤੇ ਦੱਸ ਦਈਏ ਕਿ ਨਗਰ ਕੀਰਤਨ ਦੀ ਜੋ ਸ਼ੁਰੂਆਤ ਹੋਈ ਸੀ ਕਿ ਤਾਂ ਇਸ ਵਕਤ ਜੋ ਨਗਰ ਕੀਰਤਨ ਹੈ amritsar ਸਾਹਿਬ ਦੇ ਵੱਖ-ਵੱਖ ਏਰੀਆ ਦੇ ਵਿੱਚ ਪਹੁੰਚ ਕੇ ਜੋ ਹੈ ਉੱਥੇ ਵੱਧ ਤੋਂ ਵੱਧ ਸੰਗਤਾਂ ਜੋ ਹੈ ਦਰਸ਼ਨ ਦਿਦਾਰੇ ਗੁਰੂ ਸਾਹਿਬ ਜੀ ਦੇ ਕਰ ਰਹੀਆਂ ਨੇ। ਪਰ ਇੱਕ ਜੋ ਸਿੰਘ, ਇਹ ਤੁਸੀਂ ਵੇਖ ਸਕਦੇ ਹੋ ਕਿ ਸਭ ਤੋਂ ਛੋਟਾ ਅ, ਜੋ ਸਿੰਘ ਸਜਿਆ, ਤਾਂ ਇਹ ਜੋ ਅ, ਬੱਚੇ ਵੱਲੋਂ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ, ਕਿਉਂਕਿ ਅ, ਪੂਰੇ ਨਗਰ ਕੀਰਤਨ ਦੇ ਵਿੱਚ ਅ, ਜਦੋਂ ਅ, ਸਾਰੇ ਜੋ ਇੱਥੇ ਹਾਜ਼ਰੀ ਭਰ ਰਹੇ ਨੇ, ਸਭ ਤੋਂ ਵੱਧ ਜੋ ਨਿਗਾਹ ਜੋ ਹੈ ਇਸ ਛੋਟੇ ਸਿੰਘ ਦੇ ਉੱਤੇ ਪੈ ਰਹੀ ਹੈ। ਤਾਂ ਇਹ ਜੋ ਬੱਚਾ ਹੈ, ਅ, ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਸਿੰਘ ਸਜਿਆ ਹੋਇਆ, ਤਾਂ ਇਸ ਬੱਚੇ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅ, ਜੀ ਬੇਟਾ, ਕੀ ਨਾਮ ਹੈ ਤੁਹਾਡਾ?
ਨਵਪ੍ਰੀਤ ਸਿੰਘ।
ਨਾਮ ਕੀ ਹੈ?
ਨਵਪ੍ਰੀਤ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਅ, ਸੋਹਣੇ ਤਰੀਕੇ ਨਾਲ ਜੋ ਇਹ ਵੀਰ, ਇੱਕ ਛੋਟਾ ਬੱਚਾ ਜੋ ਤਿਆਰ ਹੋਇਆ। ਤਾਂ ਅ, ਬੇਟਾ, ਅੱਜ ਕੀ ਹੈ, ਬਾਬਾ ਜੀ ਦਾ ਜਨਮ ਦਿਨ? ਵਾਹਿਗੁਰੂ ਕਹਿ ਦੋ।
ਵਾਹਿਗੁਰੂ ਜੀ। ਜੈਕਾਰਾ ਛੱਡ ਦੋ ਫਿਰ। ਵਾਹਿਗੁਰੂ ਜੀ।
ਕਹਿ ਦੋ। ਤਾਂ ਤੁਸੀਂ ਵੇਖ ਸਕਦੇ ਹੋ ਤੇ ਸਾਡੇ ਨਾਲ ਅ, ਜੋ ਇਹਨਾਂ ਦੇ ਅ, ਜੋ ਅ, ਵੀਰ ਹੈਗੇ ਨੇ, ਉਹ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ, ਇਹ ਜੋ ਅੱਜ ਬੱਚੇ ਨੂੰ ਤੁਸੀਂ ਤਿਆਰ ਕਰਕੇ ਲੈ ਕੇ ਆਏ ਹੋ, ਬਹੁਤ ਵਧੀਆ ਗੱਲ ਹੈ। ਕਿਤੇ ਨਾ ਕਿਤੇ ਜੋ ਸਾਡਾ ਯੂਥ ਹੈ ਉਹ ਕਾਫੀ ਦੂਰ ਹੁੰਦਾ ਜਾ ਰਿਹਾ, ਪਰ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਗੁਰੂ ਸਾਹਿਬ ਨਾਲ ਜੋੜਨਾ ਬਹੁਤ ਵਧੀਆ ਗੱਲ ਹੈ। ਤਾਂ ਅ, ਕੀ- ਅ, ਕੀ ਨਾਮ ਹੈ ਇਸ ਬੱਚੇ ਦਾ ਤੇ ਕਿੰਨਵੀਂ ਕਲਾਸ 'ਚ ਜਾਂ ਕਿੰਨੀ ਕੁ ਉਮਰ ਹੈਗੀ ਹੈ ਬੱਚੇ ਦੀ?
ਜੀ, ਇਹਨਾਂ ਦਾ ਨਾਮ ਹੈਗਾ ਸ- ਇਹ ਸਰਦਾਰ ਨਵਪ੍ਰੀਤ ਸਿੰਘ ਤੇ ਇਹ ਦੋ ਸਾਲ ਦਾ ਹੈਗਾ ਹੈ ਤੇ ਪੜ੍ਹਾਈ ਯਾਨੀ ਕਿ ਕਰ ਰਹੇ ਹਾਂ।
ਤਾਂ ਅੱਜ ਕਿਉਂਕਿ ਅਕਸਰ ਕਿਤੇ ਨਾ ਕਿਤੇ ਜੋ ਅ, ਨੌਜਵਾਨ ਪੀੜ੍ਹੀ ਹੈ ਉਹੀ ਕਿਤੇ ਨਾ ਕਿਤੇ ਗੁਰੂ ਸਾਹਿਬ ਤੋਂ ਦੂਰ ਹੁੰਦੀ ਜਾ ਰਹੀ ਹੈ, ਪਰ ਤੁਸੀਂ ਛੋਟੇ ਬੱਚੇ ਨੂੰ ਇਸ ਤਰੀਕੇ ਨਾਲ ਅ, ਸਿੰਘ ਸਜਾ ਕੇ ਲੈ ਕੇ ਆਏ ਹੋ, ਤਾਂ ਅ, ਕਿੰਨਾ ਅ, ਸਮਾਂ ਲੱਗਾ? ਕਿਉਂਕਿ ਅਗਰ ਇਹ ਸਿੰਘ ਸਜਣ ਦੇ ਵਿੱਚ ਬੱਚੇ ਵੱਲੋਂ ਕੋਈ ਅ, ਅ, ਕਹਿ ਲਈਏ, ਕਿਉਂਕਿ ਛੋਟੇ ਛੋਟੇ ਬੱਚੇ ਜਿਹੜੇ ਹੁੰਦੇ ਨੇ ਅ, ਕਾਫੀ ਨਾਜ਼ੁਕ ਵੀ ਹੁੰਦੇ ਨੇ, ਤਾਂ ਜਿਸ ਤਰੀਕੇ ਨਾਲ ਤੁਸੀਂ ਸਜਾਇਆ, ਕਿੰਨਾ ਸਮਾਂ ਲੱਗਾ?
ਹਾਂਜੀ ਜੀ, ਇਹਨਾਂ ਦੇ ਬਾਅਦ ਅੱਧਾ ਘੰਟਾ ਲੱਗਦਾ ਸਿਰਫ, ਤੇ ਇਹਦਾ ਬਾਕੀ ਬੱਚੇ ਦੇ ਬਹੁਤ ਸ਼ਰਧਾ ਨਾਲ ਦਸਤਾਰ ਸਜਾਉਂਦਾ ਹੈ ਕਿ ਜਦੋਂ ਵੀ ਮੇਰੇ ਕੋਲ ਆਉਂਦਾ, ਸਾਡੇ ਕੋਲ ਸਾ- ਸਾਡੇ ਕੋਲ ਆਉਂਦੇ ਆ ਤੇ ਇੱਕੋ ਗੱਲ ਕਰਦੇ ਕਿ ਸਾਡੇ ਪੱਗ ਦਸਤਾਰ ਸਜਾਉਣੀ ਹੈ ਅਸੀਂ।
ਤੇ ਕਿਉਂਕਿ ਅ, ਜੇਕਰ ਗੱਲ ਕਰ ਲਈਏ ਇਸ ਛੋਟੇ ਜਿਹੇ ਬੱਚੇ ਦੀ, ਛੋਟੇ ਸਿੰਘ ਦੀ, ਤਾਂ ਅ, ਪੂਰੇ ਨਗਰ ਕੀਰਤਨ ਦੇ ਵਿੱਚ ਕਿਤੇ ਨਾ ਕਿਤੇ ਹਰ ਇੱਕ ਦੀ ਨਜ਼ਰ ਜੋ ਇਸ ਅ, ਛੋਟੇ ਸਿੰਘ ਤੇ ਪੈ ਰਹੀ ਆ, ਤਾਂ ਅ, ਕਿੰਨਾ ਕੁ ਅ, ਵਧੀਆ ਲੱਗਦਾ? ਕਿਉਂਕਿ ਅ, ਜ਼ਿਆਦਾਤਰ ਕੀ ਆ ਕਿ ਬੱਚੇ ਜੋ ਆ ਸਿੱਖੀ ਸਰੂਪ ਦੇ ਵਿੱਚ ਘੱਟ ਹੀ ਵੇਖਣ ਨੂੰ ਮਿਲਦੇ ਨੇ।
ਹਾਂਜੀ, ਇਹ ਸਾਰੇ ਆਪਣੇ ਮਾਪਿਆਂ ਨੂੰ ਚਾਹੀਦਾ, ਹਰ ਕਿਸੇ ਬੱਚੇ ਦੇ ਮਾਪਿਆਂ ਨੂੰ ਚਾਹੀਦਾ ਕਿ ਸਿੱਖੀ ਸਿੱਖ ਸਿੱਖੀ ਸਰੂਪ ਨਾਲ ਜੋੜਨ ਤੇ ਫਿਰ ਸ- ਆਪਣੇ ਚੀਜ਼ ਦਾ।
ਇਸ ਬੱਚੇ ਵੱਲੋਂ ਵੀ ਖਾਸ ਤੌਰ ਤੇ ਕਿਹਾ ਗਿਆ ਸੀਗਾ, ਮੰਗ ਰੱਖੀ ਗਈ ਸੀ ਕਿ ਮੈਨੂੰ ਸਿੰਘ ਸਜਾਇਆ ਜਾਵੇ।
ਹਾਂਜੀ, ਬਿਲਕੁਲ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਨੀਲੀ ਅ, ਜੋ ਕਹਿ ਸਕਦੇ ਪੋਸ਼ਾਕ ਦੇ ਵਿੱਚ, ਜੋ ਬਾਣੇ ਦੇ ਵਿੱਚ ਜੇ ਗੱਲ ਕਰ ਲਈਏ ਕਿ ਨੀਲੇ ਬਾਣੇ ਦੇ ਵਿੱਚ ਅ, ਦਸਤਾਰ ਸਜਾ ਕੇ ਇੱਕ ਅ, ਛੋਟਾ ਸਿੰਘ ਜੋ ਕਹਿ ਸਕਦੇ ਆ ਕਿ ਪੂਰੇ ਨਗਰ ਕੀਰਤਨ ਦੇ ਵਿੱਚ ਅ, ਜੋ ਖਿੱਚਦਾ ਅ, ਕਿਤੇ ਨਾ ਕਿਤੇ ਜੋ ਸੰਗਤਾਂ ਆ ਰਹੀਆਂ ਨੇ, ਫੋਟੋਆਂ ਖਿਚਾਉਂਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਇਹ ਤਸਵੀਰਾਂ ਖਾਸ ਤੌਰ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅ, ਜੋ ਜਗਬਾਣੀ ਟੀਵੀ ਦੇ ਉੱਤੇ, ਦਰਸ਼ਨ ਟੀਵੀ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਅ, ਕਿੰਨੇ ਕੁ ਅ, ਉਤਸ਼ਾਹ ਦੇ ਨਾਲ ਜੋ ਸੰਗਤਾਂ ਨੂੰ ਅੱਜ ਬਾਬਾ ਜੀ ਦੇ ਜੋ ਜਨਮ ਦਿਹਾੜਾ ਜੋ ਹੈਗਾ, ਤਾਂ ਉਸ ਮੌਕੇ ਜੋ ਨਗਰ ਕੀਰਤਨ ਅ, ਨਿਕਲ ਰਿਹਾ ਪੂਰੇ ਅ, ਸ਼ਹਿਰ ਦੇ ਵਿੱਚ। ਇਹ ਗੱਲ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤਾਂ ਉੱਥੇ ਜੋ ਖਾਸ ਤੌਰ ਦੇ ਉੱਤੇ ਅ, ਜੋ ਅ, ਛੋਟੇ ਬੱਚੇ ਵੱਲ ਇਸ ਤਰੀਕੇ ਦੇ ਨਾਲ ਛੋਟੇ ਤੋਂ ਛੋਟੇ ਬੱਚੇ ਤੇ ਨਾਲ ਦੀ ਨਾਲ ਜੋ ਬਜ਼ੁਰਗ ਵੀ ਨੇ, ਆਪਣਾ ਜੋ ਅ, ਬੜੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਉਂਦੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।